ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਸੇਮ ਡੇਟ 4 ਨਵੰਬਰ 2025 ਕਿ ਜਿਹੜਾ 28 ਅਕਤੂਬਰ ਦਾ ਕੇਂਦਰ ਸਰਕਾਰ ਦੀ ਐਜੂਕੇਸ਼ਨ ਮਿਨਿਸਟਰ ਵਾਲਾ ਨੋਟੀਫਿਕੇਸ਼ਨ ਸੀ ਜਿਹੜਾ 30 ਅਕਤੂਬਰ ਤੋਂ ਲਾਗੂ ਹੋਣਾ ਸੀ ਉਹਨੂੰ ਵਿਦਡਰੋ ਕੀਤਾ ਜਾਂਦਾ ਹੈ ਉਹਨੂੰ ਕੈਨਸਲ ਔਰ ਵਿਦਿਨ ਮਿੰਟਰ ਇੱਕ ਨੋਟੀਫਿਕੇਸ਼ਨ ਫੇਰ ਜਿਹੜਾ ਹੈ ਸੇਮ ਡੇਟ 4 ਨਵੰਬਰ 2025 ਉਹ ਆ ਵੀਦਰ ਨੂੰ ਗਿਆ ਪੁਰਾਣੇ ਨੋਟੀਫਿਕੇਸ਼ਨ ਦੀ ਸਾਰੀ ਇਬਾਰਤ ਤੇ ਲਾਸਟ ਇੱਕ ਲਾਈਨ ਦਿੱਤੀ ਜਾਂਦੀ ਹੈ ਵੀ ਜਿਹੜਾ 28 ਅਕਤੂਬਰ ਵਾਲਾ ਨੋਟੀਫਿਕੇਸ਼ਨ ਹੈ ਇਹਦੀ ਇੰਪਲੀਮੈਂਟੇਸ਼ਨ ਦੀ ਡੇਟ ਜਿਹੜੀ ਆ ਫਰਦਰ ਜਦੋਂ ਭਾਰਤ ਸਰਕਾਰ ਤੈਅ ਕਰੂਗੀ ਉਦੋਂ ਲਾਗੂ ਹੋਊਗਾ ਭਾਈ ਸਾਹਮਣੇ ਦੇਖੀਓ ਸੋ ਕੈਣ ਤੋਂ ਭਾਵੇ ਆ ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਦਾ ਟੈਸਟ ਕੀਤਾ ਜਾ ਰਿਹਾ ਹੈ ਤੁਹਾਡੀ ਸਪਿਰਟ ਨੂੰ ਚੈਲੰਜ ਕੀਤਾ ਜਾ ਰਿਹਾ ਹੈ ਜੇ ਤੇ ਆਪਾਂ ਚੁੱਪ ਕਰਕੇ ਅੱਜ ਬਹਿ ਗਏ ਜੇ ਨੋਟੀਫਿਕੇਸ਼ਨ ਜਿਹੜਾ ਕਿ ਮੈਂ ਪਹਿਲਾਂ ਵੀ ਕਿਹਾ ਇਲੀਗਲ ਹੈ ਅਨ ਕਨਸਟੀਟਿਊਸ਼ਨਲ ਹੈ ਪੂਰੀ ਤਰੀਕੇ ਨਾਲ ਪੰਜਾਬ ਦੇ ਇੱਕ ਸੂਬੇ ਦੇ ਜਿਹੜੀ ਆਟੋਨਮੀ ਉਹਦੇ ਤੇ ਵੱਡਾ ਡਾਕ ਆਇਆ ਇਸ ਕਰਕੇ ਪਹਿਲੀ ਗੱਲ ਤੇ ਜਦੋਂ ਕੇਂਦਰ ਸਰਕਾਰ ਨੂੰ ਸੰਵਿਧਾਨਿਕ ਅਧਿਕਾਰ ਹੀ ਨਹੀਂ ਆ ਪੰਜਾਬ ਯੂਨੀਵਰਸਿਟੀ ਦੇ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਦਾ ਤੇ ਇਸ ਆਧਾਰ ਤੇ ਨੋਟੀਫਿਕੇਸ਼ਨ ਜਾਰੀ ਕਰ ਰਹੀ ਨੰਬਰ 1 ਨੰਬਰ 2 ਤੁਸੀਂ ਕਿਹੜਾ ਮਜ਼ਾਕ ਕਰ ਰਹੇ ਜਦੋਂ ਬੱਚੇ ਸਾਡੇ ਲਗਾਤਾਰ ਸਾਡੇ ਫੈਲੋਜ਼ ਪੰਜਾਬ ਦੇ तमाम ਪੰਜਾਬਦਰਦੀ ਲੋਕ ਪ੍ਰੋਟੈਸਟ ਕਰ ਰਹੇ ਆ ਪਿਛਲੇ ਇੱਕ ਹਫ਼ਤੇ ਤੋਂ ਤੇ ਤੁਸੀਂ ਸਿਰਫ ਅੱਖਾਂ 'ਚ ਧੂੜ ਪਾਉਣ ਲਈ ਕਹਿ ਦਿੰਨੇ ਹੋ ਜੀ ਡੇਟ ਕੋਈ ਤੈ ਨਹੀਂ ਕੀਤੀ ਨੋਟੀਫਿਕੇਸ਼ਨ ਐਡਜਸਟ ਕਰਦਾ ਸੋ ਮੇਰੀ ਤੁਹਾਡੇ ਰਾਹੀ ਮੀਡੀਆ ਦੇ ਰਾਹੀ ਫੇਰ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਪਾਚਪਾ ਪੰਜਾਬ ਦੇ ਲੋਕਾਂ ਨਾਲ ਜਾਗ ਕਰਦੀ ਹੈ ਸਾਡੇ ਜਿਹੜੇ ਆ ਇਮੋਸ਼ਨਸ ਨਾਲ ਖੇਡ ਰਹੀ ਹੈ ਇਲੀਗਲ ਔਰ ਅਨਕਨਸਟੀਚੂਅਲ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਖੋਣਾ ਚਾਹੁੰਦੇ ਆ ਸਾਨੂੰ ਇਹ ਲੜਾਈ ਬਰਕਰਾਰ ਰੱਖਣੀ ਚਾਹੀਦੀ ਹੈ ਸਟੈਂਡ ਬੜਾ ਸਪਸ਼ਟ ਹੈ ਜਿਹੜਾ ਇਲੀਗਲ ਨੋਟੀਫਿਕੇਸ਼ਨ ਉਹ ਵਿਦਡਰੋ ਕੀਤਾ ਜਾਵੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ ਉਹਨਾਂ ਚਿਰ ਲੜਾਈ ਜਾਰੀ ਰਹੇ ਸਰ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਗਿਆ ਕਿ ਕੋਈ ਬਿੱਲ ਲਿਆਉਣ ਦੀ ਜ਼ਰੂਰਤ ਪਈ ਤਾਂ ਲਿਆਂਦਾ ਜਾਏਗਾ ਹਾਈ ਕੋਰਟ ਚ ਚੈਲੰਜ ਕੀਤਾ ਜਾਏਗਾ ਡੈਫੀਨਿਟਲੀ ਮੈਂ ਪਹਿਲੇ ਦਿਨ ਤੋਂ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਹੋਣ ਪੰਜਾਬ ਸਰਕਾਰ ਹੋਵੇ ਚਾਹੇ ਅਸੀਂ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਤਮਾਮ ਜਿਹੜੇ ਵੇ ਆਊਟ ਹੈ ਚਾਹੇ ਉਹ ਲੈਜਿਸਲੇਸ਼ਨ ਦੇ ਰਾਹੀਂ ਚਾਹੇ ਔਨਰੇਬਲ ਕੋਰਟਸ ਦੇ ਰਾਹੀਂ ਅਸੀਂ ਉਹ तमाम ਜਿਹੜੇ ਤਰੀਕੇ ਆ ਤੌਰ ਤਰੀਕੇ ਉਹਨਾਂ ਨੂੰ ਵਰਤਾਂਗੇ ਅੱਜ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਔਰ ਡੈਫੀਨੇਟਲੀ ਪੰਜਾਬ ਦੀ ਵਿਧਾਨ ਸਭਾ ਚ ਵੀ ਲਵਾਵਾਂਗੇ ਇਹਨੂੰ ਕਿ ਇਲੀਗਲ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ ਗੁੰਡਾਗਰਦੀ ਦਾਦਾਗਰੀ ਤਾਨਾਸ਼ਾਈ ਬਾਦਸ਼ਾਹ ਦੀ ਕਦੀ ਨਹੀਂ ਜਨਨ ਕੀਤੀ ਇਹ ਸਹੀ ਤਾਂ ਫਾਈਟ ਹੈ ਪਰ ਦੇਖੀ ਲੀਗਲ ਤਾਂ ਆਪਣਾ ਚੱਲ ਰਿਹਾ ਹੈ ਨਾ ਇਹ ਤਾਂ ਕੋਰਟ ਦਾ ਮਾਮਲਾ ਕੁਝ ਵੀ ਆ ਸਕਦਾ ਸਾਹਮਣੇ ਦੇਖ ਕੇ ਇੱਧਰ ਦੇਖ ਕੇ ਸਬਜੈਕਟ ਮੈਂ ਉਹ ਹੀ ਸਰ ਸਾਹਮਣੇ ਸਾਹਮਣੇ ਜੀ ਕੈਮਰੇ ਵੱਲ ਸਾਹਮਣੇ ਪੰਜਾਬ ਸਰਕਾਰ ਦਾ ਸਿੱਧਾ ਦੇਖ ਕੇ ਕੰਗਸਰ ਕੈਮਰੇ ਵੱਲ ਨਰੇਂਦਰ ਦੇਖਿਓ ਪੋਲੀਟিক্যাল ਨਿਊਜ਼ ਦੇ ਵਿੱਚ ਐਸਸੀ ਦਾ ਬੰਦਾ ਕਾਂਸਾ ਵਿਸ਼ਾ ਹੈ ਜਿੱਦਾਂ ਸਾਹਮਣੇ ਦੇਖ ਕੇ ਹਾਂ ਠੀਕ